ਚਰਚਾ ਕਰ ਸਮਾਂ ਦਿੱਤਾ ਗਿਆ ਸੀ, ਹਾਲੇ ਤੱਕ ਅਸਤੀਫੇ ਨਹੀਂ ਮਨਜ਼ੂਰ ਹੋਏ।
ਦੱਸ ਦਿਓ ਜੀ, ਕਿਸ ਤਰੀਕੇ?
ਦੇਖੋ, ਅ, ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਇਹਦੇ ਮੈਟਰ ਟੇਕ ਅਪ ਹੋਊਗਾ, ਕੀ ਫੈਸਲਾ ਕਰਦੀ ਹੈ ਵਰਕਿੰਗ ਕਮੇਟੀ, ਉਦੋਂ ਪਤਾ ਲੱਗ ਜਾਊਗਾ। ਹਾਂਜੀ। ਬਾਕੀ ਤਿੰਨ ਦਿਨ ਦਾ, ਦੇਖੋ, ਇੱਕ ਗੱਲ ਬੜੀ ਸਪਸ਼ਟ ਰੱਖ ਲਓ ਕਿ politics aside, as a Sikh ਸਾਡੀ ਹਰ ਰਿਸਪੈਕਟ ਹੈ ਸ਼੍ਰੀ ਅਕਾਲ ਤਖਤ ਸਾਹਿਬ ਲਈ ਤੇ ਕਦੇ ਵੀ ਕੋਈ ਕੋਸ਼ਿਸ਼ ਬਤੌਰ ਸਿੱਖ ਨਹੀਂ ਹੋਊਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਆਦੇਸ਼ ਜਾਂ ਸੰਦੇਸ਼ ਦੀ ਕਿਸੇ ਤਰ੍ਹਾਂ ਦੀ ਵੀ ਅਵਗਿਆ ਹੋਵੇ। ਜਿਹੜਾ ਤਿੰਨ ਦਿਨ ਦਾ ਸੀ ਟਾਈਮ ਵਧਾਤਾ ਸੀ, ਉਸ ਤੋਂ ਬਾਅਦ ਫਿਰ ਅਸੀਂ ਸਿੰਘ ਸਾਹਿਬ ਨੂੰ ਮਿਲੇ ਸੀ ਸੋਲਾਂ ਤਰੀਕ ਨੂੰ ਮਾਛੀਵਾੜਾ ਸਾਹਿਬ, ਤੇ ਉੱਥੇ ਉਹਨਾਂ ਨਾਲ ਜਿਹੜਾ ਵਿਚਾਰ ਵਟਾਂਦਰਾ ਹੋਇਆ ਸੀ, ਉਸ ਤੋਂ ਬਾਅਦ ਵੀ ਇੰਪਲਾਈਡ ਸੀਗਾ ਕਿ ਜਿੰਨਾ ਚਿਰ ਇਹ ਸੌਰਟ ਆਊਟ ਨਹੀਂ ਹੁੰਦਾ, ਪਰ ਉਹਨਾਂ ਨੇ ਇਹ ਇੱਛਾ ਉਹਨਾਂ ਦੀ ਜ਼ਰੂਰ ਸੀ ਕਿ ਜਲਦੀ ਹੋ ਜਾਵੇ।
ਕੀ ਅੱਜ ਅਸਤੀਫੇ ਮਨਜ਼ੂਰ ਹੋ ਜਾਣਗੇ ਜੀ?
ਕੋਰਟ ਲੱਗਣ ਤੋਂ ਪਹਿਲਾਂ ਫੈਸਲਾ ਪੁੱਛ ਲਓ।
ਗੁਰਪ੍ਰਤਾਪ ਵਡਾਲਾ ਉਹਨਾਂ ਦਾ ਬਿਆਨ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ, ਗੁਰਪ੍ਰਤਾਪ ਵਡਾਲਾ ਨੇ ਆਪਣਾ ਜਿਹੜਾ ਬਿਆਨ ਦਿੱਤਾ, ਉਸ ਉੱਤੇ ਗੱਲ ਕੀਤੀ, ਗੈਰ ਸਿੱਖ ਤੋਂ ਰਾਏ ਲੈ ਕੇ ਅਕਾਲ ਤਖਤ ਸਾਹਿਬ ਜਾ ਰਹੇ।
ਮੈਂ ਤਾਂ ਮੈਂ ਤਾਂ ਇੰਨਾ ਹੀ ਕਹਿ ਸਕਦਾ, ਮੈਨੂੰ ਤਰਸ ਆਉਂਦਾ ਉਹਨਾਂ ਤੇ।
ਮਾਈਕ ਥੱਲੇ ਕਰ ਲੈ ਯਾਰ।
ਕਿ ਉਹ ਸਿੱਖ ਪਤਾ ਨਹੀਂ ਕਿਹਦੇ ਆ। ਜਦ ਗੱਲ ਮੈਨੂੰ ਤਾਂ ਗੁਰਬਾਣੀ ਦੀਆਂ ਦੋ ਤੁਕਾਂ ਹੁੰਦੀਆਂ, ਸਭੇ ਸਾਂਝੀ ਵਾਲ ਸਦਾਇਣ ਕੋਈ ਨਾ ਦਿਸੇ ਬਾਹਰਾ ਜੀ। ਉਹ ਗੱਲ ਹਿੰਦੂ ਸਿੱਖਾਂ ਦੀ ਕਰਦੇ ਆ। ਮੈਂ ਕਹਿੰਦਾ ਵਡਾਲਾ ਸਾਹਿਬ ਨੂੰ ਮੁਬਾਰਕ, ਪਰ ਨਾ ਤਾਂ ਹਿੰਦੂ ਦੀ ਵੋਟ ਲੈਣਾ, ਨਾ ਹਿੰਦੂ ਤੋਂ ਇਲਾਜ ਕਰਾਉਣਾ, ਨਾ ਹਿੰਦੂ ਵਕੀਲ ਕਰਨਾ, ਤੇ ਬਾਈ ਚਾਂਸ ਜੇ ਤੁਹਾਡੇ ਘਰ ਦੇ ਦੇ ਕਿਸੇ ਦਾ ਕੋਈ ਪਤਾ ਤਾਂ ਵਾਲ ਕੱਟਿਆ, ਉਹਦੇ ਨਾਲ ਸਾਂਝ ਨਾ ਰੱਖਣਾ, ਫੇਰ ਤੁਹਾਡਾ ਗੱਲ 'ਚ ਵਜ਼ਨ ਆ। ਇਹ ਹਲਕੀਆਂ ਗੱਲਾਂ ਨੇ ਜਿਹੜੀਆਂ ਕਿਸੇ ਵੀ ਮੈਚੁਰ ਪੋਲੀਟੀਕਲ ਬੰਦੇ ਨੂੰ ਕਰਨੀਆਂ ਨਹੀਂ ਚਾਹੀਦੀਆਂ।
ਗਰੇਵਾਲ ਸਾਹਿਬ, ਇਹ- ਇਹ ਗੱਲਾਂ ਚੱਲ ਰਹੀਆਂ ਨੇ, ਕਹਿੰਦੇ ਵਰਕਿੰਗ ਕਮੇਟੀ ਜਿਹੜੀ ਹੈ ਉਹ ਅਸਤੀਫਾ ਮਨਜ਼ੂਰ ਕਰੇਗੀ, ਬਾਅਦ ਦੇ ਵਿੱਚ ਜਿਹੜੇ ਨੇ ਮੁੜ ਤੋਂ ਸੁਖਬੀਰ ਸਿੰਘ ਬਾਦਲ
ਤੇ ਆਉਂਦੇ ਆ ਸਾਹਮਣੇ ਕੈਮਰੇ। ਥੋੜ੍ਹਾ ਥੱਲੇ ਕਰਨਾ ਮਾਈਕ ਆਰਾਮ, ਹਾਂ ਬਸ।
ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਸਿਆਸਤ ਦੇ ਵਿੱਚ ਦੁਬਾਰਾ ਤੋਂ ਸ਼ੁਰੂ ਹੋ ਗਈਆਂ ਨੇ ਤੁਹਾਡੇ ਵਿਰੋਧੀ ਜਿਹੜੇ ਨੇ।
ਸਰ, ਇੱਕ ਨਹੀਂ, ਇੱਕ ਤਾਂ ਮੇਰੀ ਗੱਲ ਸੁਣੋ, ਜੇ ਤਾਂ ਤੁਹਾਨੂੰ ਜਿਹੜੇ ਆਂਦੀ ਜਿਨ੍ਹਾਂ ਤੋਂ ਗੱਲਾਂ ਸੁਣੀਆਂ ਉਹਨਾਂ ਦੀ ਕ੍ਰੈਡੀਬਿਲਟੀ ਹੈਗੀ ਹੈ, ਫਿਰ ਤਾਂ ਯਕੀਨ ਕਰ ਲਓ, ਤੇ ਬਾਕੀ ਕਹਿਣ ਨੂੰ ਤਾਂ ਦੁਨੀਆ ਕਈ ਕੁਝ ਕਹੀ ਜਾਂਦੀ ਹੈ।
ਤੁਸੀਂ ਕਿਹਾ ਵੀ ਕੋਰਟ ਲੱਗੀ ਨਹੀਂ, ਕੋਰਟ ਨਾ ਲੱਗਣ ਦੀ ਗੱਲ ਤਾਂ ਕੀਤੀ ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਤਾਂ ਵੀ ਤਿੰਨ ਮੇਰੇ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਮਨਜ਼ੂਰ ਕੀਤੇ ਜਾਣ।
ਤਿੰਨ, ਦੇਖੋ, ਮੇਰੀ ਇੱਕ ਗੱਲ ਸੁਣੋ, ਸੁਪਰੀਮ ਕੋਰਟ ਵੀ ਹਰ ਕੋਰਟ ਕੋਲ ਅਖਤਿਆਰ ਆ।
ਗਰੇਵਾਲ ਸਾਹਿਬ ਸਾਹਮਣੇ ਦੇਖ ਕੇ।
ਸਾਹਮਣੇ ਦੇਖੇ ਸਰ। ਸਰ ਸਾਹਮਣੇ ਟਾਈਮ ਗ੍ਰਾਂਟ ਕਰਦੀਆਂ ਰਹਿੰਦੀਆਂ, ਐਕਸਟੈਂਡ ਕਰਦੀਆਂ ਰਹਿੰਦੀਆਂ। ਸਾਨੂੰ ਪੂਰਨ ਸਤਿਕਾਰ ਹੈ ਸਿੰਘ ਸਾਹਿਬ ਦਾ, ਤੇ ਜੋ ਅਸੀਂ ਕਰਿਆ ਹੈਗਾ ਉਹ ਸਿੰਘ ਸਾਹਿਬ ਦੇ ਧਿਆਨ 'ਚ ਲਿਆ ਕੇ ਕੀਤਾ।
ਹੂੰ।
ਠੀਕ।
ਸਮਝੇ? ਹਾਂਜੀ।
ਜੀ।
ਘਬਰਾਓ ਨਾ, ਤੁਹਾਨੂੰ ਇੰਨਾ ਅਸਤੀਫੇ ਦਾ ਬੋਝ ਕਿਉਂ ਪਿਆ ਹੋਇਆ?
ਹੈਲੋ ਜੀ, ਹੈਲੋ।
ਕੀਤੀਆਂ ਜਾਣ।
ਕੀ ਅਸਤੀਫੇ ਤੇ ਚਰਚਾ
ਅਸਤੀਫਿਆਂ ਨੂੰ ਲੈ ਕੇ ਚਰਚਾ ਹੋਊਗੀ?
ਜੋ ਵੀ ਆਦੇਸ਼ ਨੇ ਔਰ ਜੋ ਵੀ ਅਕਾਲ ਤਖਤ ਸਾਹਿਬ ਦੇ ਸਾਰਾ ਹੁਕਮ ਹੈ, ਉਹ ਤੇ ਸਾਰੀਆਂ ਚੀਜ਼ਾਂ ਤੇ ਵਿਚਾਰ।
ਕੀ ਅਜਿਹਾ ਵੀ ਹੁੰਦਾ ਹੈ ਕਿ ਅਸਤੀਫਾ ਮਨਜ਼ੂਰ ਕਰਕੇ ਜੇ ਦੁਬਾਰਾ ਡੈਲੀਗੇਟ ਚਾਹਣ ਸੁਖਬੀਰ ਬਾਦਲ ਨੂੰ ਪ੍ਰਧਾਨ, ਤਾਂ ਦੁਬਾਰਾ ਵੀ ਲਗਾਇਆ ਜਾ ਸਕਦਾ ਹੈ?
ਉਹ ਤਾਂ ਪਾਰਟੀ ਦਾ ਫੈਸਲਾ ਜੀ।
ਸਰ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਤੁਸੀਂ ਕਿਹਾ ਜਾ ਰਿਹਾ ਸੀਗਾ ਕਿ ਸਾਡਾ ਚੋਣ ਨਿਸ਼ਾਨ ਹੈ, ਇਸ ਨੂੰ ਲੈ ਕੇ ਵੀ ਚਿੰਤਾ ਜਤਾਈ ਜਾ ਰਹੀ ਸੀ, ਉਸ ਦੇ ਉੱਤੇ ਵੀ ਵਿਚਾਰ ਚਰਚਾ ਅੱਜ ਕੀਤੀ ਜਾਏਗੀ?
ਸਾਰੇ ਮੁੱਦਿਆਂ ਤੇ ਵਿਚਾਰ ਚਰਚਾ।
ਤੇ ਜਥੇਦਾਰ ਸਾਹਿਬ ਜਿਹੜੀ ਨਾਰਾਜ਼ਗੀ ਨਜ਼ਰ ਆ ਰਹੀ ਸੀ, ਉਹ ਤੁਹਾਡੇ ਉੱਤੇ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਹੁਕਮਾਂ ਦੀ ਪਾਲਣਾ ਅਕਾਲੀ ਦਲ ਨੇ ਉਹਨਾਂ ਦੇ ਹੁਕਮ ਸੀਗੇ ਕਿ ਜਲਦ ਤੋਂ ਜਲਦ ਇਸ ਇਸਤੀਫੇ ਦੇ ਉੱਤੇ ਜਿਹੜਾ ਉਹ ਮਨਜ਼ੂਰੀ
ਸਰ, ਸਾਹਮਣੇ ਵੇਖ ਕੇ। ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪਾਰਟੀ ਹੈ।
ਪ੍ਰੀਤਮ ਨੀਚੇ ਕਰੋ।
ਜੋ ਵੀ ਹੁਕਮ ਅਕਾਲ ਤਖਤ ਸਾਹਿਬ ਤੋਂ ਆਉਂਦੇ, ਕਦੇ ਹੋਇਆ ਨਹੀਂ ਵੀ ਅਕਾਲੀ ਦਲ ਨੇ ਉਹਨਾਂ ਨੂੰ ਨਾ ਪ੍ਰਵਾਨ ਕੀਤਾ ਹੋਵੇ।
ਸਾਹਮਣੇ ਦੇਖ ਕੇ ਜੀ।
ਬਾਕੀ ਪਾਰਟੀਆਂ ਨੇ ਸੌ ਆਨਾਕਾਨੀ ਕਰਦੀਆਂ ਰਹੀਆਂ।
ਕਹਿੰਦਾ ਮਤਲਬ ਫਿਰ
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਅਕਾਲ ਤਖਤ ਨੂੰ ਸਮਰਪਿਤ
ਦੇਰੀ ਕਿਉਂ
ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦਾ ਇੱਕ
ਕੀਤੀਆਂ ਜਾਂਦੀਆਂ।
ਸਤਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਬਣਨਗੇ।
ਨਵੇਂ ਮੈਂਬਰਸ਼ਿਪ ਮੁਹਿੰਮ ਦੀ ਵੀ ਅੱਜ ਜਿਹੜੀ ਹੈ ਉਹਦੇ ਚਰਚਾ ਹੋਊਗੀ।
ਜਿਹੜੀ ਮੈਂਬਰਸ਼ਿਪ ਆ, ਮੈਂਬਰਸ਼ਿਪ ਵਰਕਰਾਂ ਨੇ ਕਰਨੀ ਹੁੰਦੀ ਹੈ। ਵਰਕਰ ਇੱਕ ਇਸ ਗੱਲ ਲਈ ਤਿਆਰ ਨੇ ਕਿਉਂਕਿ ਸਾਡੀ ਇਹ ਮੈਂਬਰਸ਼ਿਪ ਡਿਊ ਆ, ਤੇ ਜੇ ਅੱਜ ਫੈਸਲਾ ਹੋ ਜਾਂਦਾ ਕਿ ਮੈਂਬਰਸ਼ਿਪ ਖੋਲ੍ਹ ਦੇਣੀ ਆ ਤੇ ਵਰਕਰ ਤਾਂ ਤਿਆਰ ਬੈਠੇ ਨੇ, ਮੈਂਬਰਸ਼ਿਪ ਹੋਏਗੀ। ਸ਼੍ਰੋਮਣੀ ਅਕਾਲੀ ਦਲ ਤਗੜਾ ਹੋ ਕੇ ਨਿਕਲੂਗਾ ਮੈਂਬਰਸ਼ਿਪ ਦੇ ਵਿੱਚ।
ਤੇ ਤੁਸੀਂ ਇਸ ਹੱਕ ਦੇ ਵਿੱਚ ਹੋ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ?
ਇਹ ਤਾਂ ਪਾਰਟੀ ਫੈਸਲਾ ਕਰੂਗੀ, ਪਾਰਟੀ ਫੈਸਲਾ ਕਰੂਗੀ।
ਠੀਕ ਹੈ ਜੀ, ਸੋ ਬਿਲਕੁਲ
ਜਿਹੜੀ ਮੀਟਿੰਗ ਸੱਦੀ ਗਈ ਆ ਔਰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਅਸਤੀਫਾ, ਉਸ ਨੂੰ ਲੈ ਕੇ ਅ, ਜਿਹੜਾ ਕਿਹਾ ਜਾ ਰਿਹਾ ਕਿ ਚਰਚਾ ਹੋਊਗੀ, ਫੈਸਲਾ ਹੋ ਸਕਦਾ ਹੈ।
ਸਾਹਮਣੇ ਦੇਖੇ ਸਰ, ਇਧਰ ਸਾਹਮਣੇ
ਉਹਨੇ ਮੀਟਿੰਗ 'ਚ ਤੇ ਹੁੰਦੇ ਆ, ਲੇਕਿਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਆਦੇਸ਼ ਹੈ, ਕਿਆ ਉਹਦੇ ਤੇ ਇਨ ਬਿਨ ਪਾਲਣਾ ਹੋਏਗੀ ਅੱਜ ਦੇ ਲੱਗਦਾ ਤੁਹਾਨੂੰ?
ਮੇਰੇ ਖਿਆਲ ਇਹਦੇ ਬਾਰੇ ਪਾਰਟੀ ਬਹੁਤ ਵਾਰੀ ਸਪਸ਼ਟ ਕਰ ਚੁੱਕੀ ਹੈ ਕਿ ਜੇ ਪਾਲਣਾ ਨਾ ਕਰਨੀ ਹੋਵੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿਉਂ ਅਹ, ਬੰਦਾ ਅਹ, ਨਤਮਸਤਕ ਹੁੰਦਾ ਹੈ? ਹਰ ਇੱਕ ਸਿੱਖ ਹੁੰਦਾ ਹੈ, ਇਕੱਲੇ ਸਿੱਖ ਕਿਉਂ?
ਲੇਕਿਨ ਜਿਹੜੀ ਖਿਲਾਫਤ ਹੋਈ ਹੈ ਲਗਾਤਾਰ, ਯੂਥ ਅਕਾਲੀ ਦਲ ਜਿਹੜੀ ਹੈ ਉਹ ਪ੍ਰੋਟੈਸਟ ਕਰਦੀ ਨਜ਼ਰ ਆਈ।
That's wrong question. ਕਿਹੜੀ ਖਿਲਾਫਤ ਹੈ?
ਜਿਹੜੇ ਜਿਹੜੇ ਕਹਿੰਦੇ ਵੀ ਅਸਤੀਫਾ ਮਨਜ਼ੂਰ ਕਰੋਗੇ ਤੇ ਫਿਰ ਸਾਡਾ ਵੀ ਅ, ਅਸਤੀਫਾ ਮਨਜ਼ੂਰ ਕਰੋ। ਯੂਥ ਅਕਾਲੀ ਦਲ, ਇਸ ਤੋਂ ਇਲਾਵਾ ਹੋਰ ਵੀ ਕਈ ਲੀਡਰ ਜਿਹੜੇ ਨੇ, ਉਹ ਕਹਿੰਦੇ ਵੀ ਅਸਤੀਫਾ ਮਨਜ਼ੂਰ ਨਹੀਂ ਹੋਣਾ ਚਾਹੀਦਾ, ਅ, ਅਸਤੀਫਾ ਜਿਹੜਾ ਹੈ ਉਸ ਨੂੰ ਵਾਪਸ ਲੌਟਾਇਆ ਜਾਏ। ਇਸ ਤਰ੍ਹਾਂ ਦੀ
ਨਹੀਂ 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 ਕਹਿਣ ਦੀ ਗੱਲ ਨਹੀਂ ਹੁੰਦੀ। ਗੱਲ ਇਹ ਹੈ ਕਿ ਮੀਟਿੰਗ ਤਾਂ ਹੁਣ ਹੋ ਰਹੀ ਹੈ ਠੀਕ ਹੈ ਨਾ, ਮੀਟਿੰਗ ਫੈਸਲਾ ਕਰੂਗੀ।
ਜੀ। ਇੱਕ ਜਿਹੜੇ ਅ, ਬਾਗੀ ਧੜਾ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਆਦੇਸ਼ ਦਿੱਤਾ ਗਿਆ ਸੀ ਕਿ ਅ, ਵਖਰੇਵੇਂ ਜਿਹੜੇ ਖਤਮ ਕੀਤੇ ਜਾਣ ਔਰ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਨਾ ਹੋਵੇ, ਲੇਕਿਨ ਵਡਾਲਾ ਸਾਹਿਬ ਲਗਾਤਾਰ ਬਿਆਨ ਕਰ ਰਹੇ, ਬਿਆਨਬਾਜ਼ੀ ਕਰ ਰਹੇ ਨੇ। ਕੱਲ ਵੀ ਉਹਨਾਂ ਨੇ ਕਿਹਾ ਕਿ ਗੈਰ ਅ, ਸਿੱਖ ਵੱਲੋਂ ਅ, ਜਿਹੜੀ ਆ ਅ, ਦਿੱਤਾ ਗਿਆ ਅ, ਫੈਸ- ਅ,
ਉਹ ਦੇਖੋ, ਜਿਹੜੀ ਅ, ਗੱਲ ਉਹਨਾਂ ਨੇ ਕੀਤੀ ਆ, ਮੈਂ ਮੇਰਾ ਵੈਸੇ ਉਹਨਾਂ ਵਡਾਲਾ ਸਾਹਿਬ ਤੋਂ ਬੜਾ ਹੈਰਾਨ ਆ, because ਮੈਂ ਅਕਸਰ ਉੱਧਰ ਸਾਡੇ ਵਿਰੋਧੀ ਹੋਣ ਦੇ ਬਾਵਜੂਦ ਮੈਂ ਉਹਨਾਂ ਦੀ ਬੜੀ ਸਿਫਤ ਕਰਦਾ ਰਹਿੰਦਾ, ਲੇਕਿਨ ਇਹ ਬਹੁਤ ਡਿਸਅਪਾਇੰਟਿੰਗ ਗੱਲ ਹੈ ਕਿ ਉਹ ਜਿਹੜਾ ਜਿਹੜੀ ਉਹ ਗੱਲ ਕਰ ਰਹੇ ਵਕੀਲ ਸਾਹਿਬ ਦੀ, ਉਹਨਾਂ ਨੇ ਕਿਸੇ ਪੰਥਕ ਇਸ਼ੂ ਤੇ ਥੋੜ੍ਹੀ ਸਲਾਹ ਦਿੱਤੀ ਹੈ।
ਜੀ ਜੀ
ਉਹਨਾਂ ਨੇ ਕਾਨੂੰਨੀ ਕਾਨੂੰਨ ਦੇ ਸੰਵਿਧਾਨ ਦੇ ਉੱਤੇ ਸਲਾਹ ਦਿੱਤੀ ਹੈ। ਸੰਵਿਧਾਨ ਦੇ ਉੱਤੇ ਤਾਂ ਵਕੀਲ ਹੀ ਸਲਾਹ ਦੇਗਾ ਨਾ। ਪੰਥਕ ਇਸ਼ੂ ਤੇ ਥੋੜ੍ਹੀ ਸਲਾਹ ਦਿੱਤੀ ਉਹਨਾਂ ਨੇ, ਕਿ ਸਿੱਖੀ ਦੇ ਮਸਲੇ ਤੇ ਥੋੜ੍ਹੀ ਸਲਾਹ ਦਿੱਤੀ ਹੈ, ਜਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਬਾਰੇ ਥੋੜ੍ਹੀ ਸਲਾਹ ਦਿੱਤੀ ਹੋ ਗਈ। ਉਹਨਾਂ ਨੇ ਤਾਂ ਸਿਰਫ ਸੰਵਿਧਾਨ ਦਾ ਦੱਸਿਆ।
ਸੁਖਬੀਰ ਸਿੰਘ ਬਾਦਲ ਦਾ
ਸਰ ਇਧਰ
ਫਾਈਨਲ ਹੋਏਗਾ।
ਅ, ਸੱਤ ਮੈਂਬਰੀ ਕਮੇਟੀ ਦਾ ਬੜਾ ਜ਼ਿਕਰ ਹੋ ਰਿਹਾ ਹੈ, ਅ, ਕਿਸ ਤਰੀਕੇ ਨਾਲ ਰਹੇਗੀ ਜਾਂ ਕੀ ਰਹੇਗਾ?
ਵਿਚਾਰ ਵਟਾਂਦਰੇ ਵਾਸਤੇ ਹੀ ਸਾਰਾ ਕੁਝ।
ਹਾਂ।